ਜੇ ਤੇ ਵੇਖੋ ਭਾਈ ਅਜਮੇਰ ਸਿੰਘ ਸਿਰਫ ਤੇ ਸਿਰਫ ਚੋਣ ਪ੍ਰਣਾਲੀ ਦਾ, ਇਲੈਕਟੋਰਲ ਪੋਲਿਟਿਕਸ ਦਾ ਕ੍ਰਿਟੀਕ ਕਰਦੇ ਤੇ ਇਹ ਮੰਨਣ ਚਾਹੁੰਦਾ ਸੀ। ਇਲੈਕਟੋਰਲ ਪੋਲਿਟਿਕਸ ਦਾ ਬਹੁਤ ਸੋਹਣਾ ਕ੍ਰਿਟੀਕ ਹੋ ਸਕਦਾ ਹੈ ਤੇ ਮੈਨੂੰ ਲੱਗਦਾ ਵੀ ਉਹ ਬਹੁਤ ਸੋਹਣੇ ਤਰੀਕੇ ਨਾਲ ਕਰ ਵੀ ਸਕਦੇ ਸੀ। ਪ੍ਰੀ ਪਾਰਟੀਸ਼ਨ ਜਾਂ ਪੋਸਟ ਪਾਰਟੀਸ਼ਨ ਸਿੱਖਾਂ ਦੀ ਕਿਸ ਕਿਸਮ ਦੀ ਉਹਦੇ ਵਿੱਚ ਨੁਮਾਇੰਦਗੀ ਰਹੀ ਆ, ਸਿੱਖਾਂ ਨੇ ਉਹਦੇ ਵਿੱਚੋਂ ਕੀ ਗਵਾਇਆ, ਕੀ ਖੱਟਿਆ ਹੁਣ ਤੱਕ ਇਹਨਾਂ ਚੋਣਾਂ ਦਾ ਹਿੱਸਾ ਬਣ ਕੇ ਜਾਂ ਇਸ ਪ੍ਰਣਾਲੀ ਦਾ ਹਿੱਸਾ ਬਣ ਕੇ, ਜਾਂ 84 ਤੋਂ ਮਗਰੋਂ ਸਿੱਖਾਂ ਨੇ ਇਹਦਾ ਕਦੋਂ ਹਿੱਸਾ ਬਣੇ, ਕਦੋਂ ਬਾਈਕਾਟ ਕੀਤਾ, ਉਹਦੇ ਤੇ ਬਹੁਤ ਸੋਹਣੀ ਗੱਲਬਾਤ ਕਰ ਸਕਦੇ ਸੀ। ਪਰ ਚੋਣ ਪ੍ਰਣਾਲੀ ਦੇ ਕ੍ਰਿਟੀਕ ਨੂੰ ਬਹੁਤ ਥੋੜ੍ਹਾ ਸਮਾਂ ਦਿੱਤਾ ਗਿਆ ਸਾਰੀ ਗੱਲਬਾਤ ਦੇ ਵਿੱਚ। ਜਿਹੜੀ ਬਹੁਤੀ ਗੱਲਬਾਤ ਬਾਕੀ ਕੀਤੀ ਗਈ ਆ ਉਹ ਜਾਂ ਤਾਂ ਸੁਣੀ ਸੁਣਾਈ ਗੱਲਬਾਤ ਦੇ ਵਿੱਚੋਂ ਕੀਤੀ ਗਈ ਆ ਤੇ ਜਾਂ ਜਿਹੜਾ ਪੰਚ ਪ੍ਰਧਾਨੀ ਵਾਲੀ ਗੱਲਬਾਤ ਮਗਰਲੇ ਸੈਸ਼ਨ ਦੇ ਵਿੱਚ ਆ ਕੇ ਕੀਤੀ ਗਈ ਆ, ਇੰਟਰਵਿਊ ਦੇ ਮਗਰਲੇ ਹਿੱਸੇ ਦੇ ਵਿੱਚ। ਬਹੁਤ ਸਾਰੀਆਂ ਗੱਲਾਂ ਜਿਹਦੇ ਵਿੱਚ ਜਿਨ੍ਹਾਂ ਦੇ ਨਾਲ ਸਹਿਮਤੀ ਆ, ਜਿਵੇਂ ਭਾਈ ਸਾਹਿਬ ਇੱਕ ਜਗ੍ਹਾ 'ਤੇ ਕਹਿੰਦੇ ਆ ਵੀ ਸਾਰਾ ਕੁਛ ਨਾਟਕੀ ਅੰਦਾਜ਼ ਦੇ ਨਾਲ ਵਾਪਰਿਆ। ਨਾਟਕੀ ਅੰਦਾਜ਼ ਦੇ ਨਾਲ ਵਾਪਰਿਆ ਕੋਈ ਉਹ ਬੰਦਾ ਕਵੇ ਜਿਹਨੂੰ ਅੰਮ੍ਰਿਤਪਾਲ ਸਿੰਘ ਬਾਰੇ ਨਹੀਂ ਪਤਾ ਤੇ ਇਹ ਗੱਲ ਮੰਨਣ ਚਾਹੁੰਦੀ ਆ। ਪਰ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਨੂੰ ਜਾਣਦੇ ਹੀ ਸੋਸ਼ਲ ਮੀਡੀਆ ਤੋਂ ਬਹੁਤ ਦੇਰ ਦੇ। ਫਿਰ ਦੀਪ ਦੇ ਜਾਣ ਤੋਂ ਬਾਅਦ ਜਦੋਂ ਜੱਲੂਪੁਰ ਸਮਾਗਮ ਕੀਤਾ ਗਿਆ ਦੀਪ ਦੀ ਯਾਦ ਦੇ ਵਿੱਚ, ਉੱਥੇ ਭਾਈ ਸਾਹਿਬ ਆਪ ਪਹੁੰਚੇ ਵੀ ਆ, ਜਿੱਥੇ ਅੰਮ੍ਰਿਤਪਾਲ ਸਿੰਘ ਨੇ ਆਪਣੇ ਵੀਡੀਓ ਕਾਨਫਰੰਸ ਦੇ ਰਾਹੀਂ ਉੱਥੇ ਸੰਗਤ ਨੂੰ ਸੰਬੋਧਿਤ ਕੀਤਾ। ਸੋ ਜੇ ਤਾਂ ਇਹ ਸਾਰਾ ਕੁਛ ਨਾਟਕੀ ਅੰਦਾਜ਼ ਦੇ ਵਿੱਚ ਚੱਲ ਰਿਹਾ ਸੀ, ਇੱਕ ਨਾਟਕ ਚੱਲ ਰਿਹਾ ਸੀ, ਨਾਟਕ ਰੂਪ ਦੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤੇ ਫਿਰ ਭਾਈ ਸਾਹਿਬ ਇਹ ਸਾਰੀ ਚੀਜ਼ ਦਾ ਹਿੱਸਾ ਹੈਗੇ ਹੀ ਪਹਿਲੇ ਦਿਨ ਤੋਂ ਹੀ। ਸੋ ਉਹਨਾਂ ਨੂੰ ਇਹ ਗੱਲ ਸਗੋਂ ਸੰਗਤ ਨੂੰ ਦੱਸਣੀ ਚਾਹੀਦੀ ਸੀ ਕਿ ਇਹ ਨਾਟਕੀ ਰੂਪ ਦੇ ਵਿੱਚ ਨਹੀਂ ਵਾਪਰਿਆ, ਮੈਂ ਅੰਮ੍ਰਿਤਪਾਲ ਸਿੰਘ ਨੂੰ ਜਾਣਦਾ ਹਾਂ ਤੇ ਵੀ ਮੈਂ ਉਹਨਾਂ ਸਾਰੀਆਂ ਚੀਜ਼ਾਂ ਦਾ ਹਿੱਸਾ ਬਣਦਾ ਰਿਹਾ ਜਦੋਂ ਅੰਮ੍ਰਿਤਪਾਲ ਸਿੰਘ ਦੀ ਪੰਜਾਬ ਆਉਣ ਦੀ ਤਿਆਰੀ ਹੋ ਰਹੀ ਸੀ। ਫਿਰ ਉਹ ਗੱਲ ਕਰਦੇ ਆ ਵੀ ਧੁੰਦੇ ਬਾਰੇ, ਵੀ ਧੁੰਦੇ ਦੇ ਪਿੰਡ ਜਾ ਕੇ ਇਸ ਕਿਸਮ ਦੇ ਨਾਲ ਸਾਰਾ ਕੁਛ ਬੋਲਣਾ ਉਹ ਗਲਤ ਸੀ। ਜਿਹੜੇ ਬੰਦੇ ਢੱਡਰੀਆਂ ਵਾਲੇ ਦੀ ਆਪਾਂ ਗੱਲ ਕਰ ਲਈਏ ਜਾਂ ਫਿਰ ਧੁੰਦੇ ਵਰਗੇ ਬੰਦਿਆਂ ਦੀ ਗੱਲ ਕਰ ਲਈਏ, ਆਪਾਂ ਨੂੰ ਪਤਾ ਵੀ ਜਿਹੜੀ ਇੱਕ ਸੂਡੋ ਰੈਸ਼ਨਲਿਜ਼ਮ ਹੁੰਦਾ ਉਹ ਬਹੁਤ, ਉਹਦੀ ਅਪੀਲ ਬਹੁਤ ਹੁੰਦੀ ਆ, ਉਹ ਮਨੁੱਖੀ ਕੰਨਾਂ ਨੂੰ ਬਹੁਤ ਰਸ ਦਿੰਦਾ ਵਾ ਤੇ ਬਹੁਤ ਅਪੀਲਿੰਗ ਹੁੰਦਾ। ਉਹਦੇ 'ਚ ਜਦੋਂ ਇਹੋ ਜਿਹੇ ਬੰਦੇ ਗੱਲ ਕਰਦੇ ਆ ਤੇ ਇਹਨਾਂ ਦੀ ਰੀਚ ਬਹੁਤ ਹੁੰਦੀ ਆ। ਆਮ ਬੰਦੇ ਨੂੰ ਲੱਗਦਾ ਵੀ ਹਾਂਜੀ ਇਹ ਧੁੰਦਾ ਸਾਹਿਬ ਇੱਦਾਂ ਕਹਿ ਰਿਹਾ ਵੀ ਸਿੱਖ ਆਪਣੇ ਰਾਜ ਦੀ ਡਿਮਾਂਡ ਕਰਦੇ ਆ ਤੇ ਜੇਕਰ ਇਹ ਰਾਜ ਐਗਜ਼ਿਸਟੈਂਸ ਦੇ ਵਿੱਚ ਆ ਜਾਂਦਾ ਤੇ ਇਹ ਬੰਦੇ ਤਾਂ ਮਰਿਆਦਾ ਤੋਂ ਲੜ ਲੜ ਕੇ ਮਰ ਜਾਣਗੇ। ਨਿਹੰਗ ਕਹਿਣਗੇ ਸਾਨੂੰ ਮਰਿਆਦਾ ਅਸੀਂ ਆਪਣੀ ਲਾਗੂ ਕਰਨੀ ਆ, ਟਕਸਾਲੀ ਕਹਿਣਗੇ ਅਸੀਂ ਕਰਨੀ ਆ, ਮਿਸ਼ਨਰੀ ਕਹਿਣਗੇ ਅਸੀਂ ਕਰਨੀ ਆ। ਇਸ ਕਿਸਮ ਦੀਆਂ ਗੱਲਾਂ ਦੇ ਜਿਹੜੇ ਜਵਾਬ ਦੇਣੇ ਆ ਬਹੁਤ ਜ਼ਰੂਰੀ ਹੁੰਦੇ ਆ। ਅੰਮ੍ਰਿਤਪਾਲ ਸਿੰਘ ਨੇ ਧੁੰਦੇ ਦੇ ਪਿੰਡ ਜਾ ਕੇ ਇਹ ਜਵਾਬ ਦਿੱਤੇ ਵੀ ਅੱਜ ਕੱਲ੍ਹ ਕੁਛ ਬੰਦੇ ਇੱਦਾਂ ਦੀਆਂ ਗੱਲਾਂ ਕਰਦੇ ਆ ਤੇ ਇਹ ਸਵਾਲ ਬਹੁਤ ਛੋਟੇ ਨੇ, ਜਿਹਦੇ ਵਿੱਚ ਮੈਨੂੰ ਕੁਛ ਵੀ ਗਲਤ ਨਹੀਂ ਲੱਗਦਾ। ਜੇਕਰ ਧੁੰਦੇ ਨੂੰ ਜਵਾਬ ਦੇਣੇ ਸਹੀ ਹੀ, ਕਿਸੇ ਦੇ ਇਸ ਕਿਸਮ ਦੇ ਪ੍ਰਚਾਰ ਦਾ ਵਿਰੋਧ ਕਰਨਾ ਜਾਂ ਉਹਨੂੰ ਦਲੀਲ ਦੇ ਨਾਲ ਜਵਾਬ ਦੇਣੇ ਗਲਤ ਨੇ, ਤੇ ਫਿਰ ਤਾਂ ਭਾਈ ਸਾਹਿਬ ਦਾ ਆਪਣਾ ਜਿਹੜਾ ਸਾਰਾ ਹੁਣ ਤੱਕ ਦਾ ਐਜ਼ ਅ ਰਾਈਟਰ ਜਿਹੜਾ ਕਰੀਅਰ ਰਿਹਾ ਵਾ, ਜਿਹੜੇ ਐਕਟਿਵਿਜ਼ਮ ਦੇ ਨਾਲ ਉਹ ਜੁੜੇ ਰਹੇ ਨੇ, ਉਹ ਸਾਰੇ ਰੱਦ ਹੁੰਦਾ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬੰਦਿਆਂ ਦਾ ਸਮਰਥਨ ਕੀਤਾ ਅਤੇ ਬਹੁਤ ਬੰਦਿਆਂ ਦਾ ਵਿਰੋਧ ਕੀਤਾ, ਬਹੁਤ ਚੀਜ਼ਾਂ ਦੇ ਐਨਾਲਿਸਿਸ ਕੀਤੇ ਨੇ, ਪੋਲੀਟੀਕਲ ਐਨਾਲਿਸਿਸ ਕੀਤੇ ਨੇ, ਧਾਰਮਿਕ ਐਨਾਲਿਸਿਸ ਕੀਤੇ ਨੇ। ਸੋ ਹਰ ਪੱਖ ਤੋਂ ਜਿਹੜਾ ਵਾ ਉਹਨਾਂ ਦਾ ਹੁਣ ਤੱਕ ਦਾ ਸਾਰਾ ਕਾਰਜ ਰੱਦ ਹੋ ਜਾਂਦਾ, ਕਿਉਂਕਿ ਇਹੀ ਚੀਜ਼ ਅੰਮ੍ਰਿਤਪਾਲ ਸਿੰਘ ਜੇਕਰ ਨਹੀਂ ਕਰ ਸਕਦਾ ਤਾਂ ਫਿਰ ਉਹ ਕਿਵੇਂ ਕਰ ਸਕਦੇ ਨੇ। ਸੋ ਇਹ ਚੀਜ਼ ਵੀ ਮੈਨੂੰ ਗਲਤ ਲੱਗੀ। ਅੱਗੇ ਹੋਰ ਵੀ ਕਾਫੀ ਸਾਰੀਆਂ ਚੀਜ਼ਾਂ, ਜਿਵੇਂ ਉਹ ਕਹਿੰਦੇ ਆ ਵੀ ਜਿਹੜਾ ਬਾਦਲ ਪਰਿਵਾਰ ਦੇ ਨਾਲ ਤੁਲਨਾ ਕਰਨੀ ਪਰਿਵਾਰ ਦੀ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੀ ਬਾਦਲ ਪਰਿਵਾਰ ਦੇ ਨਾਲ ਤੁਲਨਾ ਤੇ ਤਾਂ ਹੋ ਸਕਦੀ ਆ ਜੇਕਰ ਅੰਮ੍ਰਿਤਪਾਲ ਸਿੰਘ ਨੇ ਸਿੱਖਾਂ ਦੀ ਕਿਸੇ ਐਸੀ ਪਾਰਟੀ ਜਾਂ ਕਿਸੇ ਮਾਇਆ ਵਾਲੀ ਕੋਈ ਜਥੇਬੰਦੀ ਦੇ ਉੱਤੇ ਕਬਜ਼ਾ ਕਰ ਲਿਆ ਹੋਵੇ ਤੇ ਕਬਜ਼ਾ ਕਰਕੇ ਆਪਣੇ ਪਰਿਵਾਰ ਨੂੰ ਉਹਦੀ ਵਾਗਡੋਰ ਦੇ ਦਿੱਤੀ ਹੋਵੇ। ਕੀ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜਿਹੜਾ ਉਹ ਵਾਰਸ ਪੰਜਾਬ ਦੀ ਜਥੇਬੰਦੀ ਦੇ ਕੋਈ ਜਿਹੜੇ ਰਿਸੋਰਸਸ ਨੇ ਉਹਨਾਂ ਦੇ ਉੱਤੇ ਕਿਸੇ ਕਿਸਮ ਦੇ ਨਾਲ ਕੋਈ ਗੱਦੀ ਰੱਖ ਕੇ ਬਹਿ ਗਿਆ ਜਾਂ ਉਹਦੇ ਉੱਤੇ ਕਬਜ਼ਾ ਕਰ ਲਿਆ ਉਹਨਾਂ ਨੇ ਕਿਸੇ ਤਰੀਕੇ ਦੇ ਨਾਲ? ਅੰਮ੍ਰਿਤਪਾਲ ਸਿੰਘ ਦੀਆਂ ਹੁਣ ਜਿਹੜੀਆਂ ਚੋਣਾਂ ਦੇ ਵਿੱਚ ਵੀ ਹਿੱਸਾ ਲੈਣਾ ਵਾ, ਉਹ ਵੀ ਵਾਰਸ ਪੰਜਾਬ ਦੇ ਝੰਡੇ ਥੱਲੇ ਨਹੀਂ ਹੋ ਰਿਹਾ, ਕਿਉਂਕਿ ਬੰਦੇ ਇਹ ਨਾ ਕਹਿਣ ਵੀ ਇੱਥੇ ਦੀਪ ਦਾ ਨਾਮ ਵਰਤ ਕੇ ਕਿਸੇ ਕਿਸਮ ਦੇ ਨਾਲ ਵੋਟਾਂ ਲੈਣ ਦੀ ਕੋਸ਼ਿਸ਼ ਕਰ ਰਿਹਾ। ਸੋ ਬਾਦਲ ਪਰਿਵਾਰ ਦੇ ਨਾਲ ਤੁਲਨਾ ਕਰਨੀ ਬਹੁਤ ਜ਼ਿਆਦਾ ਹਾਰਸ਼ ਸੀ। ਫਿਰ ਉਹ ਭਾਈ ਸਾਹਿਬ ਕਹਿੰਦੇ ਆ ਵੀ ਜਿਹੜਾ 17 ਵਾਲੇ ਇਕੱਠ ਦੇ ਵਿੱਚ ਵੀ ਜਿੱਥੇ ਕਿ ਉਹ ਆਪ ਨਹੀਂ ਪਹੁੰਚੇ, ਉਹ ਕਹਿ ਰਹੇ ਆ ਵੀ ਸ਼ਾਇਦ ਉਹਨਾਂ ਦੀ ਸਿਹਤ ਮੇਰੇ ਖਿਆਲ 'ਚ ਖਰਾਬ ਸੀ, ਪਰ ਉਹ ਕਹਿ ਰਹੇ ਆ ਵੀ ਉੱਥੇ ਇੱਕ ਵਚਨ ਗੱਲ ਹੋ ਰਹੀ ਸੀ, ਪਰਿਵਾਰ ਦੀ ਗੱਲ ਹੋ ਰਹੀ ਸੀ, ਪਰਿਵਾਰਾਂ ਦੀ ਗੱਲ ਨਹੀਂ ਹੋ ਰਹੀ। ਵੇਖੋ, ਜਿੰਨੇ ਕੁ ਪਰਿਵਾਰ ਉੱਥੇ ਪਹੁੰਚੇ ਨੇ ਉਹ ਸਾਰਿਆਂ ਨੂੰ ਸਟੇਜ 'ਤੇ ਥਾਂ ਮਿਲੀ ਆ, ਉਹ ਸਟੇਜ ਤੋਂ ਬੋਲੇ ਵੀ ਆ, ਇਕੱਲਾ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਉੱਥੇ ਨਹੀਂ ਬੋਲਿਆ। ਗੱਲ ਇਹ ਆ ਵੀ ਅੰਮ੍ਰਿਤਪਾਲ ਸਿੰਘ ਸਾਰਿਆਂ ਦਾ ਲੀਡਰ ਆ, ਸੋ ਜਿਹੜੀ ਸਪੋਟਲਾਈਟ ਆ ਹਮੇਸ਼ਾ ਉਹ ਲੀਡਰ 'ਤੇ ਰਹਿੰਦੀ ਹੁੰਦੀ ਆ। ਮੀਡੀਆ ਆ ਕੇ ਲੀਡਰ ਦੇ ਪਰਿਵਾਰ ਨੂੰ ਸਵਾਲ ਜਵਾਬ ਪੁੱਛਦਾ ਤੇ ਉਹਨਾਂ ਨੂੰ ਜਵਾਬ ਦੇਣੇ ਪੈਂਦੇ ਆ। ਬਾਕੀਆਂ ਦੇ ਇੰਟਰਵਿਊਜ਼ ਵੀ ਆਪਾਂ ਪਿਛਲੇ ਸਮੇਂ ਦੇ ਵਿੱਚ ਵੇਖੀਆਂ ਵੀ ਆਉਂਦੀਆਂ ਰਹੀਆਂ ਨੇ। ਕਲਸੀ ਭਾਈ ਦੇ ਜਿਹੜੇ ਘਰੋਂ ਨੇ ਉਹਨਾਂ ਦੀ ਇੰਟਰਵਿਊ ਆਈ ਆ, ਪ੍ਰਧਾਨ ਮੰਤਰੀ ਬਾਜੇਕੇ ਦੇ ਪਰਿਵਾਰ ਦੀ ਇੰਟਰਵਿਊ ਆਈ ਆ, ਆਪਣੇ ਪੱਪਲਪ੍ਰੀਤ ਸਿੰਘ ਦੇ ਪਰਿਵਾਰ ਦੀ ਇੰਟਰਵਿਊ ਆਈ ਆ। ਸੋ ਇੰਟਰਵਿਊਜ਼ ਤਾਂ ਆਉਂਦੀਆਂ ਰਹੀਆਂ ਨੇ ਪਿਛਲੇ ਸਮੇਂ ਦੇ ਵਿੱਚ। ਸੋ ਜਿਹੜੀ ਸਪੋਟਲਾਈਟ ਹੁੰਦੀ ਆ ਉਹ ਹਮੇਸ਼ਾ ਜਿਹੜੀ ਆ ਲੀਡਰ ਦੇ ਪਰਿਵਾਰ ਦੇ ਉੱਤੇ ਰਹਿੰਦੀ ਹੁੰਦੀ ਆ। ਜਿੱਥੋਂ ਤੱਕ ਨਾਲ ਲੈ ਕੇ ਚੱਲਣ ਦੀ ਗੱਲ ਆ ਵੀ ਬਾਕੀ ਬੰਦੇ ਜਿਹੜੇ ਨਾਲ ਨਹੀਂ ਚੱਲੇ, ਮੈਨੂੰ ਲੱਗਦਾ ਵੀ ਭਾਈ ਸਾਹਿਬ ਨੂੰ ਸ਼ਾਇਦ ਸੱਚਾਈ ਇਸ ਗੱਲ ਦੀ ਨਹੀਂ ਪਤਾ, ਜਾਂ ਉਹਨਾਂ ਨੇ ਇਹ ਸੁਣੀ ਸੁਣਾਈ ਗੱਲ ਕਰਤੀ ਆ ਵੀ ਪਰਿਵਾਰਵਾਦ ਦਾ ਕਿਸੇ ਕਿਸਮ ਦੇ ਨਾਲ ਇੱਥੇ ਕੋਈ ਜਿਹੜਾ ਬੜਾਵਾ ਉਹਨੂੰ ਦਿੱਤਾ ਜਾ ਰਿਹਾ ਵਾ। ਉਹ ਮੇਰੇ ਖਿਆਲ 'ਚ ਚਲੋ ਥੋੜ੍ਹੇ ਟਾਈਮ ਤੱਕ ਉਹ ਵੀ ਸੱਚਾਈ ਬਾਹਰ ਆ ਜਾਣੀ ਆ। ਸੋ ਉਹਦੇ ਵਿੱਚ ਵੀ ਮੈਨੂੰ ਲੱਗਦਾ ਵੀ ਦੋਸ਼ ਅੰਮ੍ਰਿਤਪਾਲ ਸਿੰਘ ਨੂੰ ਦਿੱਤਾ ਜਾਣਾ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲ ਨਹੀਂ ਸਕਿਆ। ਸੋ ਇਹਦੇ 'ਚ ਤਾਂ ਇੱਦਾਂ ਆ ਕਿ ਜਿੱਦਾਂ ਆਪਾਂ ਪੰਥ ਦੀਆਂ ਕਿਸੇ ਸਰਮੌਰ ਸੰਸਥਾਵਾਂ ਨੂੰ ਦੋਸ਼ ਦਿੰਦੇ ਹਾਂ ਕਿ ਤੁਸੀਂ ਆਹ ਸਾਰਾ ਕੁਛ ਲਾਗੂ ਨਹੀਂ ਕਰ ਸਕੇ, ਤੁਸੀਂ ਪੰਚ ਪ੍ਰਧਾਨੀ ਪ੍ਰਣਾਲੀ ਲਾਗੂ ਨਹੀਂ ਕਰ ਸਕੇ, ਤੁਸੀਂ ਇਹਦੇ ਵਿੱਚ ਪਰਿਵਾਰਵਾਦ ਲੈ ਆਏ ਹੋ, ਇਸ ਕਿਸਮ ਦੇ ਨਾਲ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਦੋਸ਼ ਦੇ ਰਹੇ ਹਾਂ ਕਿ ਤੂੰ ਪਰਿਵਾਰਵਾਦ ਲੈ ਆਇਆ, ਤੂੰ ਪੰਚ ਪ੍ਰਧਾਨੀ ਪ੍ਰਣਾਲੀ ਲਾਗੂ ਨਹੀਂ ਕੀਤੀ। ਪਰ ਇਹੀ ਦੋਸ਼ ਆਪਾਂ ਨੂੰ ਇਹ ਮੰਨ ਕੇ ਦੋਸ਼ ਦੇ ਰਹੇ ਹਾਂ ਵੀ ਜਿਵੇਂ ਉਹ ਕੋਈ ਕੌਮ ਦਾ ਲੀਡਰ ਹੁੰਦਾ। ਪਰ ਦੂਜੇ ਪਾਸੇ ਜਦੋਂ ਕੋਈ ਬੰਦਾ ਇਹ ਗੱਲ ਕਹਿ ਦਿੰਦਾ ਕਿ ਅੰਮ੍ਰਿਤਪਾਲ ਸਿੰਘ ਕੌਮ ਦਾ ਲੀਡਰ ਆ, ਤੇ ਫਿਰ ਅਸੀਂ ਇੱਥੇ ਰੌਲਾ ਵੀ ਪਾ ਲੈਂਦੇ ਹਾਂ।
ਅਸੀਂ ਇਹ ਚਾਹੁੰਦੇ ਨਹੀਂ ਹਾਂ ਕਿ ਕੋਈ ਅੰਮ੍ਰਿਤਪਾਲ ਸਿੰਘ ਨੂੰ ਕੌਮ ਦਾ ਲੀਡਰ ਕਵੇ, ਪਰ ਅਸੀਂ ਜਦੋਂ ਅੰਮ੍ਰਿਤਪਾਲ ਸਿੰਘ ਤੇ ਬੋਝ ਪਾਉਂਦੇ ਹਾਂ, ਸਾਰੀ ਹਰ ਕਿਸਮ ਦੀ ਨੈਤਿਕਤਾ ਦਾ, ਹਰ ਕਿਸਮ ਦੇ ਸਵਾਲ ਚੁੱਕਦੇ ਹਾਂ, ਫਿਰ ਅਸੀਂ ਉਹਨੂੰ ਕੌਮ ਦਾ ਇੱਕ ਸਰਮੌਰ ਲੀਡਰ ਸਮਝ ਕੇ ਸਵਾਲ ਚੁੱਕਦੇ ਹਾਂ। ਫਿਰ ਅਸੀਂ ਉਹਨੂੰ ਸਿੱਖਾਂ ਦੀ ਕਿਸੇ ਸਰਮੌਰ ਸੰਸਥਾ ਦੇ ਬਰਾਬਰ ਦਾ ਬੰਦਾ ਬਣਾ ਕੇ ਤੇ ਉੱਤੇ ਸਵਾਲ ਚੁੱਕਦੇ ਹਾਂ ਵੀ ਜਿੰਨੀਆਂ ਕੌਮ ਦੀਆਂ ਮਰਿਆਦਾਵਾਂ ਨੇ, ਜਿੰਨੇ ਸਿਧਾਂਤ ਨੇ, ਉਹ ਤੇਰੇ ਤੇ ਬੋਝ ਆ ਵੀ ਤੂੰ ਲਾਗੂ ਕਰਨੇ ਆ, ਬਾਕੀ ਚਾਹੇ ਕੋਈ ਹੋਰ ਕਰੇ ਚਾਹੇ ਨਾ ਕਰੇ। ਪੰਜ ਪ੍ਰਧਾਨੀ ਪ੍ਰਣਾਲੀ ਦੀ ਆਪਾਂ ਗੱਲ ਕਰਦੇ ਹਾਂ ਤੇ ਪੰਜ ਪ੍ਰਧਾਨੀ ਪ੍ਰਣਾਲੀ 1986 ਦੇ ਐਲਾਨਨਾਮੇ ਤੋਂ ਬਾਅਦ ਅੱਜ ਤੱਕ ਕਿੱਥੇ ਲਾਗੂ ਹੋਈ ਆ, ਕਿਹੜੀ ਸੰਪਰਦਾ 'ਚ ਲਾਗੂ ਹੋਈ ਆ, ਕਿਹੜੀ ਟਕਸਾਲ 'ਚ ਲਾਗੂ ਹੋਈ ਆ, ਕਿਹੜੀ ਜਥੇਬੰਦੀ 'ਚ ਲਾਗੂ ਹੋਈ ਆ, ਕਿਹੜੀ ਪਾਰਟੀ 'ਚ ਲਾਗੂ ਹੋਈ ਆ, ਕਿਤੇ ਵੀ ਲਾਗੂ ਨਹੀਂ ਹੋਈ। ਈਵਨ ਸਰਦਾਰ ਸਾਹਿਬ, ਭਾਈ ਸਾਹਿਬ, ਭਾਈ ਅਜਮੇਰ ਸਿੰਘ ਜਿਹੜੇ ਨੇ 30 ਸਾਲ ਤਕਰੀਬਨ ਰਹੇ ਨੇ ਭਾਈ ਬਿੱਟੂ ਦੇ ਧੜੇ ਦੇ ਨਾਲ, ਉੱਥੇ ਵੀ ਇਹ ਜਿਹੜੀ ਮਰਿਆਦਾ ਜਾਂ ਇਹ ਪ੍ਰਣਾਲੀ ਆ ਜਾਂ ਇਹ ਸਿਧਾਂਤ ਆ, ਉੱਥੇ ਵੀ ਲਾਗੂ ਨਹੀਂ ਹੈਗਾ। ਉੱਥੇ ਵੀ ਆਪਾਂ ਨੂੰ ਪਤਾ ਵੀ ਕੁਛ ਬੰਦੇ ਜਿਹੜਾ ਸਾਰਾ ਕੁਛ ਡਿਕਟੇਟ ਕਰਦੇ ਆ। ਸੋ ਇਹ ਮੈਂ ਇਹਦਾ ਵਿਰੋਧੀ ਨਹੀਂ ਆ ਇਸ ਸਿਧਾਂਤ ਦਾ, ਇਹ ਸਿਧਾਂਤ ਬਹੁਤ ਸੋਹਣਾ ਤੇ ਲਾਗੂ ਹੋਣਾ ਚਾਹੀਦਾ, ਪਰ ਬੰਦਿਆਂ ਦੇ ਸੁਭਾਅ ਦੀ ਇਹ ਪ੍ਰੋਬਲਮ ਹੁੰਦੀ ਆ ਵੀ ਉਹ ਜਿਹੜਾ ਬੰਦਾ ਵੀ ਡੋਮੀਨੇਟ ਹੁੰਦਾ ਵਾ, ਜਿਹੜਾ ਬੰਦਾ ਵੀ ਸੁਭਾਅ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ ਲੀਡਰਸ਼ਿਪ ਵਾਲੀਆਂ, ਉਹ ਡਿਕਟੇਟ ਕਰ ਜਾਂਦਾ। ਸੋ ਇਹ ਪ੍ਰਣਾਲੀ ਕਿਤੇ ਵੀ ਲਾਗੂ ਨਹੀਂ ਹੁੰਦੀ। ਸੋ ਇਹਦਾ ਬੋਝ ਆਪਾਂ ਇਕੱਲੇ ਅੰਮ੍ਰਿਤਪਾਲ ਸਿੰਘ ਤੇ ਨਹੀਂ ਪਾ ਸਕਦੇ ਹੁੰਦੇ। ਸੋ ਇਹਦੇ ਤੋਂ ਬਿਨਾਂ ਹੋਰ ਕਾਫੀ ਸਾਰੀਆਂ ਚੀਜ਼ਾਂ ਸੀ ਜਿਹਦਾ ਮੈਨੂੰ ਲੱਗਦਾ ਵੀ ਬਹੁਤ ਸਾਰਾ ਹਿੱਸਾ ਉਹਨਾਂ ਨੂੰ ਡਿਵੋਟ ਕਰਨਾ ਚਾਹੀਦਾ ਸੀ ਇਸ ਗੱਲਬਾਤ ਦਾ, ਚੋਣ ਪ੍ਰਣਾਲੀ ਨੂੰ ਰੱਦ ਕਰਨ ਦੇ ਵਿੱਚ, ਨਾ ਕਿ ਆਹ ਕਿਸਮ ਦੀਆਂ ਗੱਲਾਂ ਦੇ ਵਿੱਚ ਕਿ ਇਹਨਾਂ ਨੇ ਕੁਰਸੀਆਂ ਤੋੜਤੀਆਂ, ਇਹਨਾਂ ਨੇ ਇੱਦਾਂ ਕਰਤਾ। ਸੋ ਉਹਦੇ ਵਿੱਚੋਂ ਵੀ ਆਪਾਂ ਨੂੰ ਵੇਖੀਏ ਵੀ ਕੁਰਸੀਆਂ ਨੂੰ ਤੋੜਨਾ ਜਾਂ ਅੱਗ ਲਾਉਣਾ, ਉਹਦੇ ਵਿੱਚ ਕੁਛ ਡਾਇਰੈਕਟਲੀ ਅੰਮ੍ਰਿਤਪਾਲ ਸਿੰਘ ਦਾ ਰੋਲ ਨਹੀਂ ਹੈਗਾ। ਆਪਾਂ ਨੂੰ ਪਤਾ ਵੀ ਜਦੋਂ ਬੰਦੇ ਨਾਲ ਸੰਗਤ ਤੁਰਦੀ ਆ, ਉਹਦੀ ਜ਼ਿੰਮੇਵਾਰੀ ਬਿਲਕੁਲ ਲੀਡਰ 'ਤੇ ਹੁੰਦੀ ਆ, ਤੇ ਲੀਡਰ ਨੇ ਜ਼ਿੰਮੇਵਾਰੀ ਸਮਝਦਿਆਂ ਅਗਲੇ ਦਿਨ ਬਿਆਨ ਦਿੱਤਾ ਵੀ ਸੀ ਵੀ ਵੇਖੋ ਕੁਰਸੀਆਂ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚੋਂ ਚੁੱਕਣਾ ਇੱਕ ਸਿੰਬੋਲਿਕ ਜੈਸਚਰ ਆ, ਨਾ ਕਿ ਅਸੀਂ ਉਹਨਾਂ ਨੂੰ ਤੋੜੀਏ, ਉਹਨਾਂ ਨੂੰ ਭੰਨੀਏ, ਅੱਗ ਲਾ ਦਈਏ, ਸਾਰਾ ਕੁਛ ਕਰੀਏ, ਇਹ ਸਾਡਾ ਤਰੀਕਾ ਨਹੀਂ ਹੈਗਾ। ਸੋ ਉਹਨੂੰ ਉਸ ਕਿਸਮ ਨੂੰ ਇੱਕ ਇੰਡੀਵਿਜੂਅਲ ਇੰਸੀਡੈਂਟ ਨੂੰ ਇਹ ਜੋੜ ਦੇਣਾ ਵੀ ਉਹ ਹਿੰਦੂ ਭੀੜਾਂ ਦਾ ਕੰਮ ਆ, ਉਹ ਸਿੱਖਾਂ ਦਾ ਕੰਮ ਨਹੀਂ ਹੈਗਾ, ਖਰੂਦੀ ਕਹਿ ਦੇਣਾ ਉਹਨਾਂ ਨੂੰ, ਹੁੱਲੜਬਾਜ਼ ਕਹਿ ਦੇਣਾ। ਸੋ ਇਸ ਕਿਸਮ ਮੈਨੂੰ ਲੱਗਦਾ ਵੀ 90% ਜਿਹੜਾ ਹੀ 90% ਹਿੱਸਾ ਉਹਨਾਂ ਨੇ ਆਪਣੀ ਗੱਲਬਾਤ ਦਾ ਉਹਨਾਂ ਨੇ ਇਸ ਚੀਜ਼ ਨੂੰ ਦਿੱਤਾ, ਇਹਨਾਂ ਗੱਲਾਂ ਬਾਤਾਂ ਨੂੰ ਦਿੱਤਾ, ਜਿਹਦੇ ਵਿੱਚ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਆਮ ਵਿਰੋਧੀ ਸੀ ਉਹਨਾਂ ਨੂੰ ਬਹੁਤ ਸਾਹ ਮਿਲਿਆ। ਤੇ ਇਹ ਨੈਰੇਟਿਵ ਸਿਰਜਣਾ ਵੀ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ ਉਹ ਕਿਸੇ ਕਿਸਮ ਦੇ ਨਾਲ ਕੋਈ ਗੱਲ ਨਹੀਂ ਕਰਨ ਦਿੰਦੇ, ਇਹਦੇ ਵੇਖੋ ਵੀ ਕੋਈ ਵੀ ਬੰਦਾ ਜਦ ਕੋਈ ਗੱਲ ਕਰਦਾ ਅੰਮ੍ਰਿਤਪਾਲ ਸਿੰਘ ਤੇ ਕਿਸੇ ਕਿਸਮ ਦਾ ਸਵਾਲ ਚੁੱਕੂਗਾ ਤੇ ਉਹਦਾ ਜਵਾਬ ਤਾਂ ਆਊਗਾ। ਹੁਣ ਜਵਾਬ ਹਰੇਕ ਬੰਦਾ ਆਪਣੀ ਜਿਹੜੀ ਜਿੱਡਾ ਕੁ ਉਹਦਾ ਦਿਮਾਗੀ ਪੱਧਰ ਆ ਉਹਦੇ ਹਿਸਾਬ ਦੇ ਨਾਲ ਦਿੰਦਾ। ਕੋਈ ਬੰਦਾ ਬਿਲਕੁਲ ਹਾਰਸ਼ ਤਰੀਕੇ ਨਾਲ ਦੇ ਦਿੰਦਾ, ਕੋਈ ਬੰਦਾ ਜਿਹੜਾ ਵਾ ਉਹਦਾ ਸੱਭਿਅਕ ਤਰੀਕੇ ਦੇ ਨਾਲ ਜਵਾਬ ਦੇ ਦਿੰਦਾ। ਪਰ ਜੇਕਰ ਇਹ ਕਹੀਏ ਵੀ ਸਵਾਲ ਚੁੱਕੇ ਜਾਣ ਪਰ ਜਵਾਬ ਦੇਣ ਵਾਲੇ ਮੂੰਹ ਤੇ ਉਂਗਲ ਰੱਖ ਲੈਣ, ਤੇ ਇਹ ਮੁਮਕਿਨ ਨਹੀਂ ਹੁੰਦਾ, ਇਹ ਸੰਭਵ ਕਿਤੇ ਵੀ ਨਹੀਂ ਹੁੰਦਾ, ਕਿਸੇ ਵੀ ਥਾਂ ਤੇ ਨਹੀਂ ਹੁੰਦਾ। ਤੇ ਇਹ ਭਾਈ ਸਾਹਿਬ ਵਾਸਤੇ ਆਪ ਵੀ ਸੰਭਵ ਨਹੀਂ ਹੈਗਾ, ਕਿਉਂਕਿ ਜਦੋਂ ਸਵਾਲ ਚੁੱਕੇ ਗਏ ਸੀ ਤੇ ਭਾਈ ਸਾਹਿਬ ਮੇਰੇ ਖਿਆਲ 'ਚ ਪਿੱਛੇ ਜਦੋਂ ਹਰਮਿੰਦਰ ਸਿੰਘ ਸੰਧੂ ਵਾਲਾ ਮਸਲਾ ਚੱਲਿਆ ਸੀ ਜਾਂ ਇੱਕ ਦੋ ਇਹ ਇੰਟਰਵਿਊ ਸੁਣਨ ਦੀਆਂ ਆਈਆਂ ਸੀ, ਤੇ ਉਹਦੇ ਵਿੱਚ ਭਾਈ ਸਾਹਿਬ ਬਹੁਤ ਜਿਹੜੇ ਹੀ ਕਰੜੇ ਤਰੀਕੇ ਦੇ ਨਾਲ ਹਰਪ੍ਰੀਤ ਸਿੰਘ ਮਖੂ ਦੇ ਖਿਲਾਫ ਬੋਲੇ ਸੀ। ਹੁਣ ਆਪਾਂ ਨੂੰ ਪਤਾ ਵੀ ਹਰਪ੍ਰੀਤ ਸਿੰਘ ਮਖੂ ਵਿਚਾਰਾ ਇੱਕ ਛੋਟਾ ਜਿਹਾ ਬੰਦਾ ਵਾ ਕੌਮ ਦੇ ਵਿੱਚ, ਮਤਲਬ ਮੈਂ ਉਸ ਪੱਖ ਦੇ ਨਾਲ ਨਹੀਂ ਕਹਿੰਦਾ, ਚਲੋ ਉਹਦੀ ਵੀ ਆਪਣੇ ਤੌਰ 'ਤੇ ਸੇਵਾ ਹੋਊਗੀ, ਉਹ ਕਰਦਾ ਹੀ ਆ, ਪਰ ਉਹ ਭਾਈ ਸਾਹਿਬ ਦੇ ਕੱਦ ਦਾ ਬੰਦਾ ਨਹੀਂ ਹੈਗਾ, ਭਾਈ ਅਜਮੇਰ ਸਿੰਘ ਦੇ ਕੱਦ ਦਾ ਬੰਦਾ ਨਹੀਂ ਹੈਗਾ ਵੀ ਉਹਨੂੰ ਇੰਨੀ ਕੜੱਤਣ ਦੇ ਨਾਲ ਬੋਲਿਆ ਜਾਂਦਾ। ਪਰ ਇਹ ਤਾਂ ਹਰ ਬੰਦੇ ਦੇ ਸੁਭਾਅ ਦਾ ਹਿੱਸਾ ਵਾ ਕਿ ਜਦੋਂ ਤੁਹਾਡੇ 'ਤੇ ਕਿਸੇ ਕਿਸਮ ਦੇ ਨਾਲ ਕੋਈ ਉਂਗਲ ਚੁੱਕੀ ਜਾਂਦੀ ਆ ਜਾਂ ਤੁਹਾਡੇ 'ਤੇ ਸਿੱਧਾ ਸਿੱਧਾ ਅਟੈਕ ਹੁੰਦਾ ਵਾ ਤੇ ਅਗਲਾ ਬੰਦਾ ਜਿਹੜਾ ਹੁੰਦਾ ਉਹ ਤੁਹਾਡਾ ਆਪਣਾ ਵਿਰੋਧ ਦਰਜ ਕਰਵਾਉਂਦਾ। ਹੁਣ ਜਿਹੜਾ ਉੱਥੇ ਡਿਪੈਂਡ ਇਹ ਕਰਦਾ ਵੀ ਵਿਰੋਧ ਦਰਜ ਕਰਵਾਉਣ ਵਾਲੇ ਬੰਦੇ ਦਾ ਮਾਨਸਿਕ ਪੱਧਰ ਕੀ ਆ। ਹਮੇਸ਼ਾ ਸਾਰੇ ਬੰਦੇ ਜਿਹੜੇ ਆ ਉਹ ਇੱਕੋ ਪੱਧਰ ਦੇ ਨਹੀਂ ਹੁੰਦੇ। ਸੋ ਭਾਈ ਸਾਹਿਬ ਇੱਕ ਵਿਦਵਾਨ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬਹੁਤ ਹਾਰਸ਼ ਤਰੀਕੇ ਦੇ ਨਾਲ ਮਖੂ ਨੂੰ ਜਵਾਬ ਦਿੱਤਾ ਹੈ। ਤੇ ਮੈਨੂੰ ਲੱਗਦਾ ਵੀ ਸਰਦਾਰ ਸਾਹਿਬ ਬਹੁਤ ਸੋਹਣੇ ਤਰੀਕੇ ਨਾਲ ਚੱਲੇ ਆ। ਸੌਰੀ, ਮੈਂ ਵਾਰ-ਵਾਰ ਸਰਦਾਰ ਸਾਹਿਬ ਕਹਿਣਾ ਕਿਉਂਕਿ ਉਹਨਾਂ ਨੇ ਮੇਰੇ ਮੂੰਹੋਂ ਨਿਕਲ ਜਾਂਦਾ, ਪਰ ਉਹਨਾਂ ਨੇ ਆਪਣੇ ਇੱਕ ਲੇਖ ਦੇ ਵਿੱਚ ਕਿਹਾ ਹੋਇਆ ਵੀ ਇਹ ਲਫ਼ਜ਼ ਨਹੀਂ ਵਰਤਣਾ ਚਾਹੀਦਾ, ਸਿੱਖਾਂ ਨੂੰ ਭਾਈ ਸਾਹਿਬ ਕਹਿਣਾ ਚਾਹੀਦਾ। ਸੋ ਭਾਈ ਸਾਹਿਬ ਬਹੁਤ ਸੋਹਣੇ ਤਰੀਕੇ ਨਾਲ ਚੱਲੇ ਆ ਪਿਛਲੇ ਸਮੇਂ ਦੇ ਵਿੱਚ, ਪਰ ਇਸ ਇੰਟਰਵਿਊ ਦੇ ਵਿੱਚ ਆ ਕੇ ਇੱਕਦਮ ਉਹਨਾਂ ਨੇ ਪਲਟਾ ਮਾਰਿਆ। ਉਹਨਾਂ ਨੇ ਗੱਲਾਂ ਬਾਤਾਂ ਇਹ ਵੀ ਕੀਤੀਆਂ ਵੀ ਮਰਿਆਦਾ ਹੁੰਦੀ ਆ, ਅਸੂਲ ਹੁੰਦੀ ਆ, ਅਸੂਲ ਹੁੰਦੇ ਆ, ਕਈ ਕਿਸਮ ਦੇ ਬੰਦਿਆਂ ਨੂੰ ਉੱਤੇ ਰਹਿਣਾ ਚਾਹੀਦਾ। ਪਰ ਸ਼ਾਇਦ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਉਹ ਉਹਨਾਂ ਦੇ ਸੁਭਾਅ ਦੇ ਵਿੱਚ ਚੀਜ਼ ਹੈਗੀ ਆ ਵੀ ਉਹ ਪਲਟੀ ਮਾਰਦੇ ਆ ਕੁਝ ਸਮੇਂ ਬਾਅਦ। ਇੱਕ ਸਮੇਂ ਦੇ ਉੱਤੇ ਉਹ ਭਗਵੰਤ ਮਾਨ ਦੇ ਬਹੁਤ ਸਿੱਖ ਸਟੇਜਾਂ ਦੇ ਉੱਤੇ ਉਹਨਾਂ ਨੇ ਭਗਵੰਤ ਮਾਨ ਨੂੰ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਜਿਹੜਾ ਇੱਕ ਤਰ੍ਹਾਂ ਨਾਲ ਮਸੀਹਾ ਦੇਵਤਾ ਸਾਬਤ ਕਰਤਾ ਸੀ। ਤੇ ਉਸ ਤੋਂ ਬਾਅਦ ਪਿੱਛੇ ਜੇ ਇੱਕ ਇੰਟਰਵਿਊ ਮੈਂ ਸੁਣੀ ਸੀ ਜਿਹਦੇ ਵਿੱਚ ਉਹਨਾਂ ਨੇ ਭਗਵੰਤ ਮਾਨ ਬਾਰੇ ਬੜੇ ਕਰੜੇ ਤਰੀਕੇ ਦੇ ਨਾਲ ਉਹਦੀ ਵਿਰੋਧਤਾ ਕੀਤੀ ਸੀ। ਤੇ ਪਰ ਅਗੇਨ ਮੈਨੂੰ ਲੱਗਦਾ ਵੀ ਉਹ ਸਿੱਖਾਂ ਦਾ ਸਰਮਾਇਆ ਨੇ, ਬਹੁਤ ਸੋਹਣੀਆਂ ਲਿਖਤਾਂ ਉਹਨਾਂ ਦੀਆਂ, ਬਹੁਤ ਸੋਹਣੇ ਲੈਕਚਰ ਨੇ, ਮੈਂ ਮੁਰੀਦ ਆ ਉਹਨਾਂ ਦਾ ਕਈਆਂ ਗੱਲਾਂ ਦੇ ਉੱਤੇ। ਤੇ ਇਹ ਜਿਹੜੀ ਇੰਟਰਵਿਊ ਆ ਮੈਨੂੰ ਲੱਗਦਾ ਵੀ ਉਹ ਕਾਹਲੀ 'ਚ ਕਰ ਗਿਆ, ਨਾ ਕਿ ਇਹ ਜਿਹੜੀ ਵੈਲ ਥਾਟ ਜਿਹੜੀ ਗੱਲਬਾਤ ਸੀ, ਮੈਨੂੰ ਲੱਗਦਾ ਵੀ ਉਹ ਕਾਹਲੀ ਕਰ ਗਏ ਸਾਰੇ ਕੁਛ ਦੇ ਵਿੱਚ। ਹਾਂਜੀ।